ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਉਹ ਕਿੰਨੇ ਸਿੱਧੇ ਪੱਧਰੇ ਅਤੇ ਸਾਦੇ ਵੇਲੇ ਸਨ ਜਦੋਂ ਜਵਾਕਾਂ ਨੇ ਸ਼ਾਮ ਨੂੰ ਨਰਮੇ ਦੀਆਂ ਛਿੱਟੀਆਂ ਉਲਾਰ ਕੇ ਉੱਡਦੀਆਂ ਚਾਮ-ਚੜਿੱਕਾਂ ਦੇ ਨਿਸ਼ਾਨੇ ਬੰਨ੍ਹਣੇ ਤਾਂ ਕਿਸੇ ਮਾਈ ਨੇ ਕਹਿਣਾ, "ਵੇ ਦਾਦੇ ਮੰਗਾਉਣਿਓ, ਕੋਈ ਚਿੰਬੜ ਗਈ ਤਾਂ ਮਾਮੇ ਨੂੰ ਸੋਨੇ ਦਾ ਢੋਲ ਵਜਾਉਣਾ ਪੈਣਾ, ਫੇਰ ਲੱਥੂ।" ਹੁਣ ਤੱਕ ਨਹੀਂ ਪਤਾ ਲੱਗਾ ਕਿ ਮਾਮਾ ਸੋਨੇ ਦਾ ਢੋਲ ਲਿਆਊ ਕਿੱਥੋਂ ਤੇ ਉਹ ਵੱਜੂ ਕਿਵੇਂ। ਚਵਾਨੀ ਜਾਂ ਅਠੰਨੀ ਦੀ ਚੀਜ਼ੀ ਲੈ ਕੇ ਜਵਾਕਾਂ ਨੇ ਦੁਕਾਨਦਾਰ ਤੋਂ ਰੂੰਗਾ ਅਲੱਗ ਮੰਗਣਾ, ਉਹ ਵੀ ਪੂਰੇ ਦਾਅਵੇ ਨਾਲ, ਜਿਵੇਂ ਉਧਾਰੀ ਦਿੱਤੀ ਚੀਜ਼ ਹੀ ਵਾਪਸ ਮੰਗ ਰਹੇ ਹੋਣ। ਕਿਸਮਤ ਪੁੜੀ ਪੁੱਟ ਕੇ ਜੇ ਕਦੀ ਕਦਾਈਂ ਕੋਈ ਪਲਾਸਟਿਕ ਦੀ ਮੁੰਦਰੀ ਨਿਕਲ ਆਉਣੀ ਤਾਂ ਆਪਣੇ ਆਪ ਨੂੰ ਸਿਕੰਦਰ ਬਾਦਸ਼ਾਹ ਸਮਝਣਾ। ਨਰਮਾ ਕਪਾਹ ਚੁਗਣ ਖੇਤ ਜਾਣਾ ਤਾਂ ਅੰਬ ਦੇ ਅਚਾਰ ਨਾਲ ਰੋਟੀ ਖਾਣੀ ਅਤੇ ਗੁੜ ਦੀ ਚਾਹ ਪੀਣੀ। ਉਹ ਸਵਾਦ ਫਿਰ ਕਦੇ ਮਹਿੰਗੇ ਹੋਟਲਾਂ 'ਚ ਖਾਧੇ ਖਾਣੇ ਤੋਂ ਵੀ ਨਹੀਂ ਆਇਆ। ਝੋਲੀ ਲਾਉਣ ਆਉਣਾ ਤਾਂ ਆਸਾ-ਪਾਸਾ ਜਿਹਾ ਦੇਖ ਕੇ ਮਾਵਾਂ, ਚਾਚੀਆਂ, ਤਾਈਆਂ ਤੇ ਹੋਰ ਚੋਣੀਆਂ ਦੀਆਂ ਢੇਰੀਆਂ 'ਚੋਂ ਥੱਬਾ ਭਰ ਕੇ ਨਰਮਾ ਆਪਣੀ ਢੇਰੀ 'ਤੇ ਰੱਖ ਲੈਣਾ। ਮਨਸਾ ਚੋਰੀ ਨਹੀਂ ਹੋਇਆ ਕਰਦੀ ਸੀ, ਪਰ ਇਹ ਦਿਖਾਉਣਾ ਹੁੰਦਾ ਸੀ ਕਿ ਮੇਰੀ ਢੇਰੀ ਵੱਡੀ ਹੈ। ਨਰਮਾ ਚੁਗਣ ਤੋਂ ਬਾਅਦ ਅਣਖਿੜੇ ਟਿੰਡੇ ਧੁੱਪੇ ਛੱਤਾਂ 'ਤੇ ਪਾਉਣੇ। ਦੁਪਹਿਰੇ ਛੱਤ 'ਤੇ ਬਹਿ ਕੇ ਨਾਲੇ ਤਾਂ ਧੁੱਪ ਸੇਕਣੀ ਤੇ ਨਾਲੇ ਸਿੱਕਰੀਆਂ 'ਚੋਂ ਰੂੰ ਚੁਗਣੀ। ਸਿੱਕਰੀਆਂ ਚੁੱਲ੍ਹੇ ਵਿੱਚ ਅੱਗ ਬਾਲਣ ਲਈ ਸਾਂਭ ਲੈਣੀਆਂ। ਸਿੱਕਰੀਆਂ ਨਾਲ ਅੱਗ ਬੜੀ ਫਟਾਫਟ ਬਲਦੀ ਸੀ। ਗਰਮੀ ਦੀਆਂ ਰਾਤਾਂ ਨੂੰ ਘਰ ਦੀਆਂ ਛੱਤਾਂ 'ਤੇ ਸੌਣਾ। ਜਿਨ੍ਹਾਂ ਜਿਨ੍ਹਾਂ ਦੇ ਕੋਠੇ ਜੁੜ ਜੁੜਦੇ ਹੋਣੇ, ਉਹਨਾਂ ਨੇ ਸੌਣ ਤੋਂ ਪਹਿਲਾਂ ਇਕੱਠੇ ਹੋ ਕੇ ਗੱਲਾਂ ਕਰਨੀਆਂ, ਬਾਤਾਂ ਪਾਉਣੀਆਂ, ਬੇਬੇ ਅੰਮਾ ਦੀਆਂ ਗੱਲਾਂ ਸੁਣਨੀਆਂ। ਕਈਆਂ ਨੇ ਤਾਸ਼ ਵੀ ਖੇਡਣੀ। ਜੇ ਹਵਾ ਨਾ ਚੱਲਦੀ ਹੁੰਦੀ ਤਾਂ ਪੂਰੇ ਗਿਣਨੇ। ਜੇਕਰ ਰਾਤ ਨੂੰ ਮੀਂਹ ਆ ਜਾਣਾ ਤਾਂ ਭਾਜੜ ਮੱਚ ਜਾਣੀ, ਮੰਜੇ ਬਿਸਤਰੇ ਹੇਠਾਂ ਲਾਉਣੇ। ਪਿਓ ਦੀ ਪੈਂਟ ਕੱਟ ਕੇ ਮਾਂ ਨੇ ਮੁੰਡੇ ਦੀ ਪੈਂਟ ਬਣਾ ਦੇਣੀ। ਫਿਰ ਉਸ ਨੂੰ ਪਹਿਨਣ ਦੀ ਵਾਰੀ ਛੋਟੇ ਭਰਾ ਦੀ ਵੀ ਆ ਜਾਣੀ, ਜਾਂ ਉਸ ਦਾ ਬਸਤਾ ਜਾਂ ਪੋਣਾ ਬਣਾਉਣਾ ਅਤੇ ਅਖੀਰ ਵਿੱਚ ਸਾਈਕਲ ਸਾਫ਼ ਕਰਨ ਲਈ ਲੀਰਾਂ ਟੱਲੀਆਂ ਬਣਾਉਣੀਆਂ ਜਾਂ ਫਰਸ਼ 'ਤੇ ਲਾਉਣ ਵਾਲਾ ਪੋਚਾ। ਨਿਮਾਣੀ ਵਾਲੇ ਪਾਣੀ ਲਈ ਡੋਲੂ ਚੁੱਕ ਦੋ-ਦੋ ਕਿਲੋਮੀਟਰ ਤੱਕ ਪਿੰਡ ਗਾਹ ਆਉਣਾ। ਇਹੀ ਹਾਲ ਜੱਗ ਵਾਲੇ ਰੰਗ-ਬਿਰੰਗੇ ਚੌਲਾਂ ਲਈ ਹੁੰਦਾ ਸੀ। ਪੰਛੀਆਂ ਲਈ ਕੋਠੇ 'ਤੇ ਦੌਰਾ ਪਾਣੀ ਦਾ ਭਰ ਕੇ ਰੱਖਣਾ ਤੇ ਦਾਣਿਆਂ ਦੀ ਚੋਗ ਪਾਉਣੀ। ਬੇਹੀਆਂ ਰੋਟੀਆਂ ਵੀ ਚੁੱਕ ਕੇ ਪਾਉਣੀਆਂ। ਸੁਬਾਹ ਸਾਰ ਮੋਰ ਦੇ ਖੰਭ ਇਕੱਠੇ ਕਰਨ ਲਈ ਕੋਠੇ 'ਤੇ ਗੇੜਾ ਮਾਰਨਾ। ਪਤੰਗ ਉਡਾਉਣੇ, ਪਤੰਗ ਲੁੱਟਣੇ ਬਹੁਤ ਬੇਪਰਵਾਹ ਜ਼ਮਾਨੇ ਸਨ। ਘਰੇ ਸਾਗ ਬਣਨਾ ਤਾਂ ਸਾਰੇ ਮੁਹੱਲੇ ਵਿੱਚ ਬਾਟੀਆਂ 'ਚ ਪਾ ਕੇ ਉੱਤੇ ਮੱਖਣੀ ਸਜਾ ਕੇ ਦੇ ਕੇ ਆਉਣਾ।
ਪੱਬਾਂ ਭਾਰ ਹੋ ਕੇ ਨੀਵੀਆਂ ਕੰਧਾਂ ਦੇ ਉੱਪਰ ਦੀ ਚਿਰਾਂ ਤੱਕ ਗੱਲਾਂ ਕਰੀ ਜਾਣੀਆਂ, ਮਨ ਹੌਲਾ ਕਰ ਲੈਣਾ। ਕਈ ਘਰਾਂ ਨੇ ਸਾਂਝੀ ਕੰਧ ਵਿੱਚ ਬਾਰ-ਬਾਰੀ ਵੀ ਰੱਖ ਹੁੰਦੀ ਸੀ। ਮੁੰਡਾ ਜੇਕਰ ਆਪਣੇ ਬੇਲੀਆਂ ਤੇ ਕੁੜੀਆਂ ਆਪਣੀਆਂ ਸਹੇਲੀਆਂ ਦੇ ਘਰ ਰਾਤ ਠਹਿਰ ਜਾਇਆ ਕਰਦੀਆਂ ਸਨ, ਤਾਂ ਬੁਰਾ ਨਹੀਂ ਮੰਨਿਆ ਜਾਂਦਾ ਸੀ। ਲੋਹੜੀ 'ਤੇ ਕਿਸੇ ਬਜ਼ੁਰਗ ਦੇ ਹੱਥ ਲਵਾ ਕੇ ਮੂੰਗਫਲੀ, ਗੱਚਕ, ਗੁੜ ਅਤੇ ਰਿਉੜੀਆਂ ਵਰਤਾਉਣੀਆਂ। ਔਰਤ ਸਿਰ 'ਤੇ ਕੱਦੂ ਟਿਕਾ ਕੇ ਬਿਨਾਂ ਹੱਥ ਲਾਇਆਂ ਦੂਰ ਤੱਕ ਤੁਰ ਲਿਆ ਕਰਦੀਆਂ ਸਨ। ਬੁੜ੍ਹੀਆਂ ਨੇ ਕੰਧਾਂ ਬਨੇਰੇ ਲਿੱਪਣੇ ਅਤੇ ਕੱਚੇ ਵਿਹੜਿਆਂ 'ਚ ਗੋਹਾ ਤੇ ਲਾਲ ਮਿੱਟੀ ਰਲਾ ਕੇ ਫੇਰਨੀ। ਚੁੱਲ੍ਹਿਆਂ ਹਾਰਿਆਂ ਨੂੰ ਪਾਂਡੋ ਮਿੱਟੀ ਦਾ ਪੋਚਾ ਫੇਰਨਾ ਤਾਂ ਉਹ ਨਵੇਂ ਨਕੋਰ ਲੱਗਣ ਲੱਗ ਜਾਣੇ। ਨਵੇਂ ਬੁਣੇ ਵਾਣ ਦੇ ਮੰਜੇ 'ਤੇ ਢੂਈ ਖੁਰਕਣ ਦਾ ਆਪਣਾ ਹੀ ਆਨੰਦ ਸੀ ਅਤੇ ਪਹਿਲਾਂ ਆਪ ਪੈਣ ਲਈ ਜਿੱਦ ਕਰਨੀ। ਸੂਤ ਦਾ ਬੁਣਿਆ ਸਾਂਭਿਆ ਮੰਜਾ ਪੰਜਾਹ ਸੱਠ ਸਾਲ ਕੱਢ ਜਾਂਦਾ ਸੀ। ਖੇਤ, ਖੂਹ ਜਾਂ ਬੋਰ ਦੇ ਦੁਆਲੇ ਲੱਗੇ ਦਰੱਖਤਾਂ 'ਤੇ ਕੱਦੂ, ਤੋਰੀਆਂ, ਕਰੇਲੇ ਦੀਆਂ ਵੇਲਾਂ ਚੜ੍ਹਾਉਣੀਆਂ ਅਤੇ ਵਿਹਲੀ ਥਾਂ ਰੱਖ ਕੇ ਹੋਰ ਸਬਜ਼ੀਆਂ ਬੀਜਣੀਆਂ। ਉਡੀਕ ਕਰਨੀ ਕਿ ਜਦੋਂ ਬਾਪੂ ਖੇਤੋਂ ਪਰਤੇਗਾ, ਗੰਨੇ ਅਤੇ ਛੱਲੀਆਂ ਭੰਨ ਲਿਆਵੇਗਾ। ਅੱਜ ਦੀਆਂ ਖੇਡਾਂ ਵਾਂਗ ਚੋਰ ਸਿਪਾਹੀ, ਲੁਕਣ ਲੁਕਣ ਛਪਾਹੀ, ਕੋਟਲਾ ਛਪਾਕੀ, ਚਾਰ ਕੁਟਾਈ, ਚਿੜੀ ਉੱਡ ਕਾਂ ਉੱਡ, ਬਾਂਦਰ ਕਿੱਲਾ, ਸ਼ੱਕਰ ਭਿੱਜੀ, ਕੜ ਕਾਲਾ ਲੱਕੜ ਜਾਂ ਡੰਡਾ ਡੁੱਕ, ਗੁੱਲੀਆਂ ਪਟੋ ਗੁੱਡੀਆਂ ਪਟੋਲੇ, ਗੀਟੇ ਗੁੱਡੇ ਕੋਈ ਖਰਚ ਨਹੀਂ ਹੁੰਦਾ ਸੀ। ਭਰਪੂਰ ਮਨੋਰੰਜਨ ਅਤੇ ਕਸਰਤ ਵੀ ਹੁੰਦੀ ਸੀ। ਸੱਥਾਂ ਵਿੱਚ ਭਾਰ ਰੱਖੇ ਹੁੰਦੇ ਸਨ। ਜਵਾਨ ਮੁੰਡੇ ਸ਼ਾਮ ਨੂੰ ਭਾਰ ਚੁੱਕ ਕੇ ਜ਼ੋਰ ਅਜ਼ਮਾਈ ਕਰਿਆ ਕਰਦੇ। ਖੇਤ ਗਿਆਂ ਕੋਈ ਭੁੱਖਾ ਨਹੀਂ ਸੀ ਮਰਦਾ। ਮੂਲੀ ਸ਼ਲਗਮ ਪੁੱਟ ਕੇ ਮਿੱਟੀ ਝਾੜ ਕੇ ਖਾ ਲਿਆ ਲਿਆ ਜਾਂਦਾ ਸੀ। ਚਿੱਬੜ ਖਾ ਕੇ ਬੇਸ਼ੱਕ ਮੂੰਹ ਪੱਕ ਜਾਂਦਾ ਸੀ, ਪਰ ਕੋਈ ਪਰਵਾਹ ਨਹੀਂ ਕਰਦਾ ਸੀ। ਚਟਣੀ ਪੁਦੀਨੇ ਅਤੇ ਨਰੋਲ ਲਾਲ ਮਿਰਚਾਂ ਦੀ ਵੀ ਹੁੰਦੀ, ਪਰ ਚਿੱਬੜਾਂ ਦੀ ਚਟਣੀ ਦਾ ਆਪਣਾ ਹੀ ਸਵਾਦ ਹੁੰਦਾ। ਸਰ੍ਹੋਂ ਦੀਆਂ ਲਵੀਆਂ ਗੰਦਲਾਂ ਕਿਹੜੇ ਪੰਜਾਬੀ ਨੇ ਨਹੀਂ ਖਾਧੀਆਂ? ਬਰਸੀਨ ਦੇ ਨਾੜ ਦੀ ਪੀਪਣੀ ਬਣਾਉਣੀ ਲੈ ਬਣਾ ਲੈਣੀ। ਗੰਨੇ ਦਾ ਰੌਹ ਹੀ ਉਦੋਂ ਕੋਕਾ ਕੋਲਾ ਜਾਂ ਪੈਪਸੀ ਹੁੰਦਾ ਸੀ। ਵਿਆਹ ਦੇ ਮੌਕੇ 'ਤੇ ਰੰਗਦਾਰ ਕਾਗਜ਼, ਜਿਨ੍ਹਾਂ ਨੂੰ ਤਾ ਕਿਹਾ ਜਾਂਦਾ ਸੀ, ਦੀਆਂ ਝੰਡੀਆਂ ਬਣਾਉਣੀਆਂ ਅਤੇ ਆਟੇ ਦੀ ਲੇਵੀ ਨਾਲ ਸੇਬੇ 'ਤੇ ਚਿਪਕਾ ਕੇ ਘਰ ਦੇ ਵਿਹੜੇ 'ਤੇ ਜਾਲ ਬੁਣ ਦੇਣਾ ਤਾਂ ਇਉਂ ਲੱਗਦਾ ਜਿਵੇਂ ਚੰਨ, ਸੂਰਜ, ਤਾਰੇ ਬਹੁਤ ਨੀਵੇਂ ਉਤਰ ਆਏ ਹੋਣ ਅਤੇ ਸੁਰਗ ਦੀ ਛੱਤ 'ਤੇ, ਜੇ ਹੋਈ ਤਾਂ ਬਿਲਕੁਲ ਇਸ ਤਰ੍ਹਾਂ ਦੀ ਹੋਵੇਗੀ। ਨਾਨਕਿਓਂ ਮੁੜਦਿਆਂ ਨਾਨੀ ਨੇ ਮਰੋੜ-ਤਰੋੜ ਕੇ ਨੋਟ ਹੱਥ 'ਚ ਫੜਾ ਦੇਣਾ ਜਾਂ ਜੇਬ 'ਚ ਪਾ ਦੇਣਾ ਅਤੇ ਘੁੱਟ ਕੇ ਛਾਤੀ ਨਾਲ ਲਾ ਲੈਣਾ। ਉਹ ਨੋਟ ਭਾਵੇਂ ਪੰਜਾਂ ਦਾ ਹੁੰਦਾ ਸੀ ਜਾਂ ਦਸਾਂ ਦਾ, ਹੁਣ ਜਾ ਕੇ ਉਸ ਦੀ ਕੀਮਤ ਦਾ ਪਤਾ ਲੱਗਦਾ ਏ। ਖੁਸ਼ੀ ਦੇ ਦਿਨ ਸ਼ੁੱਧ ਅਤੇ ਮਰਗ ਦੇ ਸਾਰਾ ਟੱਬਰ ਕਬੀਲਾ ਆਣ ਖੜ੍ਹਦਾ।
ਜੇਕਰ ਕਿਸੇ ਘਰੇ ਕੋਈ ਲੜਾਈ ਜਾਂ ਕਲੇਸ਼ ਹੋਣਾ ਤਾਂ ਮੁਹੱਲੇ ਦੇ ਦਾਣੇ ਅਤੇ ਮੋਹਤਬਰ ਬੰਦਿਆਂ ਨੇ ਆ ਕੇ ਸਮਝਾਉਣਾ ਅਤੇ ਧੰਨ ਸਮਾਈ ਕਰ ਲੈ ਕਰਨ ਲਈ ਕਹਿਣਾ। ਬੱਚਿਆਂ ਨੇ ਕਿਤਾਬਾਂ ਜਿਲਦਾਂ ਚੜ੍ਹਾ ਕੇ ਸਾਂਭ ਰੱਖਣੀਆਂ, ਵਿੱਚ ਵਿੱਦਿਆ ਪੜ੍ਹਾਈ ਰੱਖਣੀ। ਕਹਿੰਦੇ ਸਨ ਕਿ ਕਿਤਾਬਾਂ 'ਚ ਵਿੱਦਿਆ ਪੜ੍ਹਾਈ ਰੱਖਣ ਨਾਲ ਵੱਧ ਪੜ੍ਹਾਈ ਆਉਂਦੀ ਹੈ। ਕਦੇ ਕਿਤਾਬ ਹੇਠਾਂ ਡਿੱਗ ਪੈਣੀ ਤਾਂ ਝਾੜ ਕੇ ਉਸ ਨੂੰ ਬਾਰ-ਬਾਰ ਮੱਥੇ ਨਾ ਲਾਉਣਾ। ਗਵਾਂਢ 'ਚੋਂ ਲੱਗਦਾ ਚਾਚਾ ਤਾਇਆ ਭਾਵੇਂ ਆਪ ਨਸ਼ਾ ਕਰਦਾ ਹੁੰਦਾ ਜਾਂ ਜ਼ਰਦਾ ਲਾਉਂਦਾ ਹੁੰਦਾ, ਪਰ ਮਜਾਲ ਕੀ ਸੀ ਕਿ ਲੱਗਦੇ ਭਤੀਜੇ ਨੂੰ ਇੱਕ ਵੀ ਦਾਣਾ ਮੂੰਹ 'ਤੇ ਧਰਨ ਦਿੰਦਾ। ਦੁਪਹਿਰ ਖਿੜੀ ਦੀ ਬੂਟੀ ਦੇ ਫੁੱਲਾਂ ਦੀ ਖਿੱਚ ਕੌਣ ਭੁੱਲ ਸਕਦਾ ਹੈ। ਜੇਠ ਹਾੜ੍ਹ ਦੀਆਂ ਦੁਪਹਿਰਾਂ ਜੋ ਲੰਘਣ 'ਤੇ ਨਹੀਂ ਆਉਂਦੀਆਂ ਸਨ। ਨੂੰਹ ਮਾਈਆਂ ਨੇ ਦਲਾਨਾਂ ਵਿੱਚ ਚਰਖੇ ਡਾਹ ਕੇ ਕੱਤਣੇ। ਘਰ ਵਿੱਚ ਆਉਣ ਵਾਲੇ ਨਵੇਂ ਜੀਅ ਲਈ ਨਿੱਕੇ ਨਿੱਕੇ ਮੋਜੇ ਬੁਣਨੇ ਬਹੁਤ ਪਿਆਰੇ ਲੱਗਦੇ ਸਨ। ਚੰਦ ਕੋਈ ਬੇਜਾਨ ਉਪਗ੍ਰਹਿ ਨਹੀਂ ਸੀ, ਸਗੋਂ ਜਿਉਂਦਾ ਜਾਗਦਾ ਸਾਡਾ ਚੰਦ ਮਾਮਾ ਸੀ ਅਤੇ ਜਿਸ ਦੇ ਵਿਹੜੇ ਵਿੱਚ ਇੱਕ ਬੇਬੇ, ਸ਼ਾਇਦ ਸਾਡੀ ਨਾਨੀ, ਚਰਖਾ ਪਈ ਕੱਤਦੀ ਸੀ। ਨਾਨਕੇ ਵੀ ਬਹੁਤੀ ਦੂਰ ਨਹੀਂ ਹੋਇਆ ਕਰਦੇ ਸਨ। ਚਾਚੇ ਤਾਏ ਕੰਨਾਂ ਤੋਂ ਫੜ ਕੇ ਚੱਕ ਕੇ ਨਾਨਕੇ ਦਿਖਾ ਦਿਆ ਕਰਦੇ ਸਨ। ਰਿਹਾੜ ਕਰਦੇ ਪਏ ਬੱਚਿਆਂ ਦੀਆਂ ਚੀਜ਼ਾਂ ਅਕਸਰ ਕੋਕੋ ਲੈ ਜਾਇਆ ਕਰਦੀ ਸੀ ਅਤੇ ਉਸ ਦੇ ਸੌਣ ਮਗਰੋਂ ਮੋੜ ਵੀ ਜਾਇਆ ਕਰਦੀ ਸੀ। ਕੰਧੋਲੀ ਦੇ ਵਲਗਣ ਨੂੰ 'ਚ ਪਾਥੀਆਂ 'ਤੇ ਬੈਠ ਕੇ ਰੋਟੀ ਖਾ ਲੈਣੀ। ਭੁੱਬਲ 'ਚ ਆਲੂ ਭੁੰਨ ਲਈ ਭੁੰਨਣ ਲਈ ਬੀਬੀ ਦੀਆਂ ਸੌ-ਸੌ ਮਿੰਨਤਾਂ ਕੱਢਣੀਆਂ ਪੈਂਦੀਆਂ। ਅੰਬ ਦੇ ਅਚਾਰ ਦੀ ਫਾੜੀ ਚੂਸ ਕੇ ਮੂੰਹ ਖੱਟਾ ਮਿੱਠਾ ਹੋ ਜਾਂਦਾ ਸੀ। ਅਮਰੂਦ ਅਤੇ ਪਾਪੜ ਵੇਚਣ ਵਾਲੇ ਭਾਈ ਨੇ ਅਖ਼ਬਾਰ ਦੇ ਟੁਕੜੇ 'ਤੇ ਆਪਣਾ ਸਮਾਨ ਪਾ ਕੇ ਗ੍ਰਾਹਕ ਨੂੰ ਫੜਾ ਦੇਣਾ। ਗਲੀ 'ਚੋਂ ਆਉਂਦੇ ਵਣਜਾਰੇ ਅਤੇ ਸਬਜ਼ੀ ਵੇਚਣ ਵਾਲੇ ਦੇ ਹੋਕੇ ਜਾਂ ਭਾਂਡੇ ਇਕੱਲੀ ਕਰਨ ਵਾਲੇ ਦੇ ਸੱਦੇ, ਕੁਲਫ਼ੀਆਂ ਵਾਲੇ ਦੇ ਪਾਂ-ਪਾਂ ਪੂੰ-ਪੂੰ ਦੀ ਆਵਾਜ਼ ਹੁਣ ਵੀ ਕੰਨਾਂ ਵਿੱਚ ਉਵੇਂ ਹੀ ਗੂੰਜਦੀ ਪਈ ਏ। ਮੀਂਹ 'ਚ ਨਹਾਉਣ ਨਾਲ ਪਿੱਤ ਮਰ ਜਾਂਦੀ ਸੀ। ਪੈਸਾ ਪਾ ਕੇ ਵੀ ਸੀ ਆਰ ਲਿਆਉਣਾ ਤਾਂ ਗਾਣੇ ਲੰਘਾ ਕੇ ਰਾਤ ਨੂੰ ਚਾਰ-ਚਾਰ ਫਿਲਮਾਂ ਦੇਖਣੀਆਂ। ਜੇ ਕਿਸੇ ਟਾਵੇਂ ਟੱਲੇ ਘਰ ਟੈਲੀਵਿਜ਼ਨ ਸੀ ਤਾਂ ਉਹ ਸ਼ਟਰ ਵਾਲਾ ਬਲੈਕ ਐਂਡ ਵਾਈਟ ਸੀ। ਜਲੰਧਰ ਦੂਰਦਰਸ਼ਨ ਅਤੇ ਦਿੱਲੀ ਦੂਰਦਰਸ਼ਨ ਤੋਂ ਇਲਾਵਾ ਛਤਰੀ ਸੈੱਟ ਕਰਨ 'ਤੇ ਪਾਕਿਸਤਾਨੀ ਚੈਨਲ ਵੀ ਖਿੱਚ ਲਿਆ ਕਰਦਾ ਸੀ। ਸੋਚਿਆ ਕਰਦੇ ਸਾਂ, ਹੋਰ ਚੈਨਲ ਕਦੋਂ ਚੱਲਣਗੇ। ਵੱਡਾ ਬਾਈ ਮਰਜ਼ੀ ਨਾਲ ਬਾਹਰ ਅੰਦਰ ਆਉਂਦਾ ਜਾਂਦਾ, ਖਾਂਦਾ ਪੀਂਦਾ ਏ। ਕਿੰਨੀਆਂ ਮੌਜਾਂ ਹਨ ਉਹਨੂੰ। ਬਚਪਨ ਵਿੱਚ ਜਵਾਨ ਹੋਣ ਦੀਆਂ ਛੇਤੀ ਸਨ। ਪਿੰਡਾਂ 'ਚ ਰਹਿੰਦੇ ਪਿੰਡਾਂ ਦੇ ਸ਼ਹਿਰ ਬਣਨ ਦੀ ਤਾਂਘ ਰੱਖਿਆ ਕਰਦੇ ਸਾਂ। ਕੋਠੀਆਂ ਦੇ ਸੁਪਨੇ ਲੈਂਦੇ ਸਾਂ, ਰੇਲ ਗੱਡੀਆਂ ਦੇ ਸਫ਼ਰ ਕਰਨਾ ਲੋਚਦੇ ਸਾਂ। ਹੁਣ ਟੀ ਵੀ 'ਤੇ ਚੌਵੀ ਘੰਟੇ ਅਣਗਿਣਤ ਚੈਨਲ ਚੱਲਦੇ ਹਨ। ਵੱਡੇ ਵੀ ਹੋ ਗਏ ਹਾਂ, ਆਪ ਕਮਾਉਂਦੇ, ਮਰਜ਼ੀਆਂ ਨਾਲ ਖਰਚ ਕਰਦੇ ਹਾਂ, ਕੋਠੀਆਂ ਵੀ ਪਾ ਲਈਆਂ ਹਨ। ਪਿੰਡ ਸ਼ਹਿਰਾਂ ਵਰਗੇ ਹੋ ਗਏ ਹਨ, ਜਹਾਜ਼ਾਂ 'ਤੇ ਵੀ ਝੂਟੇ ਲੈ ਗਏ ਲੈ ਲਏ ਹਨ। ਪਰ ਹੁਣ ਉਹ ਸਭ ਪਹਿਲਾਂ ਵਾਲਾ ਸਮਾਂ ਚੇਤਾ ਆਉਂਦਾ ਹੈ।
ਪੁਰਾਣੇ ਵੇਲਿਆਂ ਦੀਆਂ ਯਾਦਾਂ ਸਤਾਉਂਦੀਆਂ ਹਨ। ਪੁਰਾਣੇ ਘਰਾਂ ਤੇ ਪਿੰਡਾਂ 'ਚ ਫਿਲਮਾਏ ਗੀਤ ਅਤੇ ਬਣਾਈਆਂ ਫਿਲਮਾਂ ਚੰਗੀਆਂ ਲੱਗਦੀਆਂ ਹਨ। ਜੇਕਰ ਇਹ ਕਹਾਣੀ ਤੁਹਾਨੂੰ ਆਪਣੇ ਬਚਪਨ ਅਤੇ ਪਿੰਡ ਦੀਆਂ ਯਾਦਾਂ ਵੱਲ ਲੈ ਗਈ ਹੈ, ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਸਾਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸੋ। ਧੰਨਵਾਦ।